ਜੀ ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅਹ ਗੋਗੀ ਚਾਚਾ ਬਣ ਗਿਆ ਦੁਬਾਰਾ ਤੋਂ ਫਿਰ।
ਚਾਚਾ ਤਾਂ ਫੇਰ ਦੁਬਾਰੇ ਬਣ ਗਿਆ, ਹੁਣ ਮੁੰਡੇ ਦਾ।
ਹਾਂ ਹਾਂਜੀ, ਹੁਣ ਤੇ ਟੈਨਸ਼ਨ ਤਾਂ ਹੁੰਦੀ।
ਟੈਨਸ਼ਨ ਤਾਂ ਫਿਰ ਹੁੰਦੀ ਓ ਆ।
ਸੋ ਮਹਾਰਾਜ ਦੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਪ੍ਰਮਾਤਮਾ ਦਾ।
ਹੂੰ।
ਤੇ ਹਾਂਜੀ ਹਾਂ, ਬਿਲਕੁਲ ਜੀ।
ਮਿੱਸਾ ਜਿਹਾ ਪਰਿਵਾਰ ਹੋ ਗਿਆ।
ਤੇ ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਸ਼ੁਕਰੀਆ। ਤਕਰੀਬਨ ਜਿੰਨਾ ਕੁ ਮੇਰੇ ਨਾਲ ਪਰਿਵਾਰ ਜੁੜਿਆ ਵਾ, ਜਾਣੀ ਸਾਰਾ ਮਤਲਬ ਗੋਗੀ ਇੰਨਾ ਕੁ ਵੀ ਪੂਰਿਆਂ ਨੇ ਉਹ ਆਈਆਂ ਵਿਸ਼ੇਸ਼, ਸਾਰਿਆਂ ਨੇ ਵਧਾਈਆਂ ਦਿੱਤੀਆਂ ਵੀ ਸਾਨੂੰ ਪੰਜ ਲੱਖ ਨਹੀਂ ਚਾਹੀਦਾ ਬੰਦਾ, ਦਸ ਲੱਖ ਨਹੀਂ ਚਾਹੀਦਾ, ਸਾਡੇ ਨਾਲ ਜਿੰਨਾ ਚਾਲੀ ਪੰਜਾਹ ਹਜ਼ਾਰ ਬੰਦਾ ਹੈਗਾ ਬਹੁਤ ਹੈ।
ਸਾਰੇ ਹਾਂ, ਸਾਰਿਆਂ ਨੇ ਵਧਾਈਆਂ ਦਿੱਤੀਆਂ। ਹਾਂ ਸਰ, ਬਹੁਤ।
ਤੇ ਸਾਰੇ ਮਤਲਬ ਆਪਣੀ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਸਾਨੂੰ ਵੀ ਬੜੀ ਖੁਸ਼ੀ ਹੋਈ। ਬਾਹਰ ਤੋਂ ਵੀਰਾਂ ਦੇ ਬਹੁਤ ਫੋਨ ਆਏ ਕੱਲ।
ਰਾਤ ਵੀਰ ਦਾ ਫੋਨ ਆਇਆ, ਵੀਰ ਕਹਿੰਦਾ ਕਹਿੰਦਾ ਢਿੱਲੋਂ ਦਾ ਹੁਣ ਫੋਨ ਚੱਕਦਾ ਨਹੀਂ, ਕਹਿੰਦਾ ਉਹਦਾ ਬਿਜੀ ਚੱਲ ਰਿਹਾ।
ਮੇਰਾ ਚੱਲ ਰਿਹਾ ਤਾਂ।
ਕਹਿੰਦਾ ਕਹਿੰਦਾ ਗੋਗੀ ਯਾਰ, ਕਹਿੰਦਾ ਬਹੁਤ ਖੁਸ਼ੀ ਹੋਈ, ਕਹਿੰਦਾ ਵੀ ਤੁਸੀਂ ਕਹਿੰਦਾ ਜਦ ਵੀ ਇੱਧਰਲੇ ਨਾਭੇ ਨਾਭੇ ਏਰੀਏ ਦਾ ਤਾਂ ਕਹਿੰਦਾ ਜਦ ਵੀ ਆਏ, ਕਹਿੰਦਾ ਵੀ ਸਾਡੇ ਕੋਲ ਜ਼ਰੂਰ ਗੇੜਾ ਮਾਰ ਕੇ ਜਾਇਓ।
ਹਾਂ ਜੀ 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 ਜੀ। ਤੇ ਸਰਹੰਦ ਹੈ ਜੀ ਰਾਣੇ ਹਸਪੀਟਲ ਦੇ ਵਿੱਚ, ਤੇ ਤਕਰੀਬਨ ਇੱਕ ਦੋ ਦਿਨ ਦੇ ਵਿੱਚ ਹੈ ਜਿਹੜੇ ਅਸੀਂ ਘਰੇ ਵੀ ਆ ਜਾਂਗੇ। ਤੇ ਫੈਮਿਲੀ ਦਾ ਤਾਂ ਫਿਰ ਵੀ ਥੋੜਾ ਜਿਹਾ ਪਰਹੇਜ਼ ਜਿਹਾ ਹੀ ਰੱਖਦੇ ਆ, ਕਿਉਂਕਿ ਮੈਂ ਪਹਿਲਾਂ ਤੋਂ ਆਪਣਾ ਤਾਂ ਦੂਆ ਕਮੈਨਾਂ ਵਾਲਾ ਸਿਲਸਿਲਾ ਰਿਹਾ ਜ਼ਿਆਦਾ ਮੇਰੇ ਤੇ, ਮਤਲਬ ਉਵੇਂ ਘਰ 'ਚ ਘੁੰਮ ਨਹੀਂ ਹੁੰਦਾ ਕੈਮਰਾ ਲੈ ਕੇ।
ਹਾਂ ਹਾਂ।
ਸੋ ਸਾਰੇ ਵੀਰਾਂ ਦਾ ਜੀ ਇੱਕ ਵਾਰ ਤੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ, ਤੇ ਬਾਕੀ ਕਰਦੇ ਹਾਂ ਜੀ ਅੱਗੇ ਬਲੌਗ। ਵਾਹ ਬਾਜੀ ਵਾਹ, ਲਾਤਾ ਨੇੜੇ।
ਭਾਈ ਕਿੰਨਾ ਕੁ ਰਹਿ ਗਿਆ ਕੰਮ?
ਸ਼ੌਂਕ ਦਾ ਹੀ ਹੋਣਾ, ਸ਼ੌਂਕ ਦਾ ਹੀ।
ਨਾ ਤਾਂ ਨੇੜੇ ਆਈ ਆ ਫਿਰ, ਆਪਣਾ ਕਿਹੜਾ ਤੇਲ ਫੁਕਦਾ।
ਯਾਰ ਗੱਡੀ ਬੜੀ ਸੋਹਣੀ ਹੈ। ਲਓ ਜੀ, ਗ੍ਰਾਹੀ ਦਾ ਦੂਜਾ ਦਿਨ ਆ ਗਿਆ। ਸਕੂਟਰੀ ਬਾਰੇ ਦੇ ਪਹਿਲਾਂ ਤਾਂ ਵੀਡੀਓ 'ਚ ਜਾਣਕਾਰੀ, ਕਿੰਨੇ ਦਾ ਜਗਾੜਮੈਂਟ ਹੈ, ਪੁਰਜਾ ਕਿੰਨੇ ਦਾ ਇਹ?
ਇਹ ਪੂਰਾ ਬਾਈ ਇੱਕ ਲੱਖ ਦਸ ਹਜ਼ਾਰ ਕੈਸ਼ ਚ ਪੈ ਗਿਆ।
ਇੱਕ ਲੱਖ ਦਸ ਹਜ਼ਾਰ ਦੀ।
ਹਾਂ, ਇਹ ਚੇਤਕ ਬਜਾਜ।
ਕਿਹੜੀ ਕੰਪਨੀ ਦੀ ਹੈ ਇਹ? ਬਜਾਜ ਚੇਤਕ। ਬਜਾਜ ਦੀਆਂ ਕਿੱਥੇ ਕਿੱਥੇ ਕਿ ਸਟੈਂਪਾਂ ਜੀ ਇਹਦੇ ਪੂਰੇ ਵੀ ਹੈ।
ਹੂੰ ਅੱਛੀ ਹੈ ਇਹਦਾ, ਇਹ ਬਜਾਜ ਉਵੇਂ ਨਹੀਂ ਚੇਤਕ ਵਾਲਾ ਉਵੇਂ ਨਿਸ਼ਾਨ ਨਹੀਂ ਹੈਗਾ।
ਇਹ ਸਕੂਟਰ ਵਾਲੀ ਕੰਪਨੀ ਹੈ।
ਸਕੂਟਰ ਵਾਲੀ ਹਾਂ, ਇੱਕ ਇਹਦੇ ਪਿੱਛੇ ਆ।
ਅੱਛਾ, ਲਓ ਜੀ ਫਰੰਟ ਲੁੱਕ ਦੇਖੋ ਕਿਆ ਕਹਿੰਦਾ।
ਹਾਂ, ਇੱਕ ਆ ਸ਼ੀਸ਼ਿਆਂ ਤੇ ਆ।
ਸ਼ੀਸ਼ਿਆਂ 'ਚ ਵੀ ਕ੍ਰੋਮ ਹੈ ਮਾਂ, ਕਿਤੇ ਲਾਈਟਾਂ ਬਲਦੀਆਂ ਸੁਣੀ।
ਹਾਂ ਨਾ,
ਦੂਈ ਨਾਲ ਤਾਂ ਨਜ਼ਾਰਾ ਵੱਧ ਹੈ ਉਹਦੇ ਮੋਟਰਸਾਈਕਲ ਨਾਲ ਦੂਜੇ ਨਾਲ।
ਫੁੱਲ ਨਜ਼ਾਰਾ ਵਧੀਆ।
ਅੱਛਾ, ਕਿੰਨੇ ਕੁ ਕਿਲੋਮੀਟਰ ਕੱਢ ਦਿੰਦੀ ਹੈ ਇਹ?
ਹਾਂ, ਇਹ ਕੱਢ ਦਿੰਦੇ ਅੱਸੀ ਕੁ ਕਿਲੋਮੀਟਰ।
ਅੱਸੀ ਕਿਲੋਮੀਟਰ ਹੈ। ਪਿਕਅਪ ਕਿੰਨੀ ਕੁ ਹੈ? ਵਧੀਆ ਪੂਰੀ।
ਫੁੱਲ, ਦੂਈ ਨਾਲੋਂ ਵੱਧ ਆ।
ਠੀਕ ਹੈ ਫਿਰ ਤਾਂ। ਗਾਰੰਟੀ ਵਾਰੰਟੀ
ਇਹ ਇੱਕ ਸਾਲ ਦੇ ਇੰਸ਼ੋਰੈਂਸ ਆ ਵੀ, ਇੰਸ਼ੋਰੈਂਸ ਦੇ ਨਾਲੇ ਆ।
ਉਹ ਸੁੱਖੇ
ਨੰਬਰ ਪਲੇਟਾਂ ਲੱਗ ਗਈਆਂ ਨਾ ਅੱਠ ਸਾਲ ਦੀ।
ਬੈਟਰੀਆਂ ਦੀ ਹੈਗੀ ਅੱਠ ਸਾਲ ਦੀ। ਹਾਂ, ਚਲੋ
ਠੀਕ ਹੈ,
ਇੱਧਰ ਜਾ ਕੇ
ਆਹ ਕਮੀ ਵਾਰੀ
ਦਿਖਾਇਓ ਪਿਕਅਪ, ਦਿਖਾਇਓ ਕਿੰਨੀ ਕੁ ਹੈ।
ਰਣਧੀਰ ਇੱਕੀ ਸੌ
ਤੇਰਾ ਫੋਨ ਕਰ ਦੇ ਤੂੰ ਮੈਨੂੰ। ਥੱਲੇ ਜਾਣਾ
ਕਾਸੀ ਭੱਜਦੀ ਹੈ।
ਨਹੀਂ ਹੁੰਦਾ ਫਿਰ। ਕੀੜੀਆਂ।
ਅੱਜ ਪ੍ਰਧਾਨ ਜੀ ਆ ਲੇਟ। ਲਿਖਾਈ ਵਧੀਆ ਨਾ, ਆਹ ਸਮਝ ਤਾਂ ਆਉਂਦੀ ਹੈ।
ਹਾਂ, ਸਮਝ ਤਾਂ ਪੂਰੀ ਆਉਂਦੀ ਆ।
ਆ ਤਾਂ ਪਿੱਛੇ ਦੇ ਨਾਨੇ ਨੇ ਫੜੀ ਆ ਹੁਣ ਡੈਰੀ, ਮੈਨੂੰ ਲੱਗਦਾ ਬਿਹਾਰੀਆਂ ਤੋਂ ਦੇਖ ਤੂੰ।
ਇਹ ਮੈਂ ਕਹਿਣਾ ਵੀ ਇਹ ਲਿਖਾਈ ਡਾਕਟਰਾਂ ਵਾਲੀ ਆ, ਵੀ ਇਹਦੀ ਲਿਖਾਈ ਇਹੀ ਸਮਝ ਸਕਦਾ।
ਇਹੀ ਬਣ ਸਮਝ ਸਕਦਾ ਸਾਰਾ।
ਇਹੀ ਸਮਝ ਸਕਦਾ। ਹੂੰ ਹੂੰ।
ਬਿਲਕੁਲ ਜੀ ਬਿਲਕੁਲ। ਨਹੀਂ ਠੀਕ ਹੈ, ਇੰਨੀ ਵੀ ਮਾੜੀ ਨਹੀਂ।
ਔਰ ਰਣਵੀਰ ਦਾ ਆ, ਰਣਵੀਰ ਸਿੰਘ ਕੌਣ ਲਿਖਦਾ?
ਕੀਰਤ ਵਾਲੀ ਲਿਖਾਈ, ਕੀਰਤ ਵਾਲੀ ਲਿਖਾਈ ਜਿਹੜੀ ਪਹਿਲਾਂ ਕੀਰਤ ਨੇ ਲਿਖਿਆ।
ਰਣਧੀਰ ਹੈ। ਅੱਛਾ ਚਾਚਾ।
ਇਹਨੂੰ ਕੋਲੇ ਰੱਖਣਾ ਪੈਣਾ ਹੁਣ ਪੜ੍ਹਨ ਵਾਸਤੇ।
ਉਹ ਅਗਾ ਰਣਵੀਰ ਵੀਰ ਦਾ ਫੋਨ ਆਇਆ ਤਾਂ ਕਹਿੰਦਾ ਸਾਡੇ ਘਰ ਨਹੀਂ ਹੈ ਅੱਜ।
ਕੰਮ ਦਿਖਾਉਣਾ ਜੀ ਅਸੀਂ ਕਿਵੇਂ ਕਰਦੇ।
ਇੱਕੀ ਸੌ, ਗਿਆਰਾਂ ਸੌ, ਗਿਆਰਾਂ ਸੌ,
ਤਿੰਨ ਕੁ ਘਰ ਹੈਗੇ, ਉਹ ਆਪਾਂ ਚਾਹ ਹੁਣ ਕੱਢੇ ਹੋਣੇ ਮੋਟਰਸਾਈਕਲ ਜਿਹੜੇ ਦੂਰ ਵਾਲੇ ਆ। ਠੀਕ ਹੈ, ਅੱਜ ਮੈਂਬਰ ਥੋੜੇ ਜਿਹੇ ਘੱਟ
ਹੂੰ।
ਪੰਦਰਾਂ ਸੌ ਲਿਖ ਲਾ,
ਆਏ ਆ, ਚਲੋ
ਹੂੰ।
ਸੱਤ ਸੌ ਲਿਖ ਲਾ,
ਖੈਰ ਬਾਕੀ ਕਰਦੇ ਆਪਾਂ।
ਪੰਜ ਸੌ ਲਿਖ ਲਾ, ਛੇ ਸੌ,
ਬਾਕੀ ਆਪਣੇ ਜਿਹੜੇ ਲੰਗਰ ਦੀਆਂ ਚਾਚਾ ਡੇਟਾਂ ਦੱਸ ਦੇ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲਣਾ ਆਪਣਾ।
ਦੋ ਸੌ ਲਿਖ ਲਾ, ਤਿੰਨ ਹਜ਼ਾਰ ਲਿਖ ਲਾ,
ਡੇਟਾਂ ਆਪਣੀਆਂ ਉਨੱਤੀ, ਤੀਹ, ਇਕੱਤੀ।
ਠੀਕ ਹੈ।
ਸ੍ਰੀ ਫਤਿਹਗੜ੍ਹ ਸਾਹਿਬ,
ਛੇ ਸੌ ਲਿਖ ਲਾ, ਹਜ਼ਾਰ ਲਿਖ ਲਾ,
ਸ੍ਰੀ ਫਤਿਹਗੜ੍ਹ ਸਾਹਿਬ ਆਪਾਂ ਨੇ ਕਿੰਨੀ ਤਰੀਕ ਨੂੰ ਜਾਣਾ?
ਟੋਡਰਮਲ ਦੀਵਾਨ ਹਾਲ ਦੇ ਸਾਹਮਣੇ।
ਹੂੰ
ਢਾਈ ਸੌ ਲਿਖ ਲਾ।
ਖੜ ਜਾ ਖੜ ਜਾ, ਇੱਧਰ ਉੱਧਰ ਉੱਧਰ ਲੈ ਤਾਂ ਲਿਖ ਉੱਪਰ।
ਕਿੰਨੇ ਹੋ ਗਏ?
ਕੀ ਯਾਰ, ਇੱਕ ਪੰਜਾਹ ਉੱਪਰ ਪੰਜਾਹ ਲਿਖ।
ਟੋਡਰ ਦਵਾਲ ਮੱਲ ਦੀਵਾਨ ਹਾਲ ਦੇ ਕੋਲ ਅਸੀਂ ਮਤਲਬ ਹਰੇਕ ਸਾਲ ਦੀ ਸਾਡੀ ਲੋਕੇਸ਼ਨ ਉਹੀ ਹੁੰਦੀ ਹੈ ਜੀ, ਤੇ ਉੱਥੇ ਅਸੀਂ ਜਾਂਦੇ ਹੁੰਦੇ ਹਾਂ ਜਿੱਦਣ ਅਖੀਰਲਾ ਦੀਵਾਨ ਹੁੰਦਾ, ਤੀਸਰੇ ਦੀਵਾਨ ਵਾਲੇ ਦਿਨ, ਤੇ ਅਸੀਂ ਸ਼ਾਮ ਨੂੰ ਜਾ ਕੇ ਲੰਗਰ ਲਾਉਣਾ।
ਸਣੀ ਇਹਦੇ ਹੋ ਗਏ ਨਾ, ਬਸ ਉਨੀ ਦੇਖਣ ਤੇ
ਫਿਰ ਅਠਾਈ ਤੋਂ ਉਨੱਤੀ ਨੂੰ ਸਟਾਰਟਿੰਗ ਹੁੰਦੀ ਹੈ, ਉਨੱਤੀ, ਤੀਹ, ਇਕੱਤੀ, ਤਿੰਨ ਦਿਨ।
ਹੂੰ ਉਨੱਤੀ, ਤੀਹ, ਇਕੱਤੀ, ਬਾਕੀ ਡਿਪੈਂਡ ਆ।
ਬਾਕੀ ਡਿਪੈਂਡ ਹੁੰਦਾ ਜੀ ਵੀ ਜਿਵੇਂ ਹਨਾ, ਹਾਂ ਵੀ ਇੱਕ ਤਰੀਕ ਦਾ ਵੀ ਬਣ ਜਾਂਦਾ ਵੀ ਕੋਈ ਗੱਲ।
ਚਾਰ ਸੌ ਲਿਖ ਲਾ।
ਲਓ ਭਾਈ ਮਿੱਤਰੋ, ਇੱਧਰ ਵੀ ਖਾਸਾ ਗਾਹ ਪਾਈ ਬੈਠੇ ਆ ਚੋਬਰ ਆਪਣੇ। ਬੱਲਾ ਬੱਲਾ, ਸਵੱਛ ਭਾਰਤ ਅਭਿਆਨ ਆ ਗਿਆ ਤੇ ਇੱਧਰ ਵੀ ਅੱਜ।
ਹੋਰ
ਹੂੰ
ਅੰਦਰ ਦੇਖ।
ਹੋਰ
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਬਾਈ ਜੀ?
ਤੂੰ ਕਿੱਥੇ ਗਿਆ ਤਾਂ ਅੱਜ? ਦਿਖਿਆ ਨਹੀਂ ਸਵੇਰ ਦਾ।
ਮੈਂ ਅੱਜ ਫਤਿਹਗੜ੍ਹ ਸਾਹਿਬ ਗਿਆ ਤਾਂ ਜੀ, ਉੱਥੇ ਜਿਹੜੇ ਆਪਣੇ ਕਿਸਾਨੀ ਧਰਨੇ ਨੂੰ ਰਿਲੇਟਡ ਅੱਜ ਮੀਟਿੰਗ ਹੋਈ ਹੈ, ਜਿਹੜੇ ਡੱਲੇਵਾਲ ਜੀ ਆਪਣੇ ਉੱਥੇ ਬੈਠੇ ਨੇ ਉਹਦੇ ਤੇ ਧਰਨੇ ਤੇ, ਹਾਂ, ਤੇ ਉਹਨਾਂ ਦੇ ਸੰਬੰਧ ਚ ਅੱਜ ਅਰਦਾਸ ਵਗੈਰਾ ਕਰਨੀ ਸੀ, ਉੱਥੇ ਅਰਦਾਸ ਕਰਨੀ ਸੀ।
ਉੱਥੇ ਕੰਮ ਤਾਂ ਗਿਆ। ਹਾਂ, ਧਰਨੇ ਤੇ। ਅੱਛਾ, ਕਾਹਦੀ ਅਰਦਾਸ ਕਰੀ ਆ?
ਹਾਂ, ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ ਜਿੰਨੇ ਵੀ ਮਤਲਬ ਕਮੇਟੀ ਹੈ,
ਕਿਵੇਂ ਕਰੀ ਅਰਦਾਸ?
ਇੱਕ ਤਾਂ ਮਤਲਬ ਵੀ ਉਹਨਾਂ ਦੀ ਤੰਦਰੁਸਤੀ ਲਈ
ਹਾਂ,
ਚੜ੍ਹਦੀ ਕਲਾ ਵਾਸਤੇ।
ਜਿਹੜੇ ਧਰਨੇ, ਹਾਂ, ਚੜ੍ਹਦੀ ਕਲਾ ਵਾਸਤੇ, ਤੇ ਇਕੱਠ ਸੋਹਣਾ ਹੋ ਗਿਆ ਤਾ ਉੱਥੇ ਫਤਿਹਗੜ੍ਹ ਸਾਹਿਬ।
ਚੜ੍ਹਦੀ ਕਲਾ ਬਸ। ਹੂੰ, ਇਕੱਠ ਤਾਂ ਹੋ ਜਾਂਦਾ ਅੰਦਰ ਦੇਖ।
ਤੇ ਹੁਣ ਇਕੱਠ ਕਰਨ ਦੀ ਅਪੀਲ ਉੱਥੇ ਆ ਵੀ ਸ਼ੰਭੂ ਬਾਰਡਰ ਤੇ ਵੀ ਉਵੇਂ ਹੀ ਇਕੱਠ ਹੋਵੇ, ਤਾਂ ਕਰਕੇ।
ਹੂੰ,
ਅੱਛਾ ਜੀ, ਅੰਦਰ ਅੰਦਰਾਂ ਦੀ ਸਫਾਈ ਚੱਲ ਰਹੀ ਹੈ, ਕੱਢਤੇ ਉਰੇ ਤੋਂ ਪੇਟੀਆਂ ਬੂਟੀਆਂ।
ਇਹ ਕਹਿੰਦਾ
ਅੱਛਾ, ਇਹ ਫਿਰ ਇੱਥੇ ਆਪਾਂ ਬੈੱਡ ਲਾ ਦੇਣੇ ਆ ਹੁਣ ਉਰੇ ਵੀ?
ਉਹਦੇ ਹੁਣ ਕਮਰੇ ਨੂੰ ਭਾਗ ਕਹਿੰਦਾ ਮੈਂ ਪਿਆ ਕਰਨਾ ਉਹਦੇ ਪੱਖਾ ਲਾ ਕੇ, ਪੱਖਾ ਲਾ ਕੇ ਪਿਆ ਕਰਨਾ ਕਹਿੰਦਾ ਮੈਂ ਉਰੇ ਕਿਹਾ।
ਨਹੀਂ, ਉਰੇ ਕੀ ਕਮਰਾ ਤਿਆਰ ਕਰਾਉਣਾ ਵੀ?
ਪੱਖਾ ਲਾ ਕੇ ਪਾਈ ਕਰਨਾ।
ਕਮਰਾ ਤਾਂ ਸੋਹਣਾ ਯਾਰ, ਬਥੇਰਾ ਪਸੰਦ।
ਆ ਇੱਧਰ ਕਰਕੇ ਬੈਠੀ ਆ।
ਨਹੀਂ, ਇੱਥੇ ਹੁਣ ਕੀ ਲਾਉਣਾ?
ਬਸ ਹੁਣ ਬੈਠਣ ਉੱਠਣ ਵਾਸਤੇ ਹੋ ਗਿਆ ਕਮਰਾ ਵਧੀਆ ਹੈ ਤਿਆਰ।
ਬੈਡਰੂਮ ਤਿਆਰ ਹੋ ਗਿਆ ਇਹ।
ਠੀਕ, ਉਹਦੇ ਸੋਫਾ ਸੋਫਾ ਵੀ ਲੱਗ ਸਕਦਾ, ਵਧੀਆ ਕਮਰਾ ਬਹੁਤ ਸੋਹਣਾ। ਅੱਛਾ, ਇੱਧਰ ਆਪਣਾ ਦੂਜਾ ਆ ਗਿਆ।
ਹੂੰ,
ਠੀਕ ਹੈ, ਠੀਕ ਹੈ। ਇੱਧਰ ਆਪਣਾ ਸਕ੍ਰੈਪ ਮਾਲ, ਉਹ ਸਪਰੇਅ ਦੀ ਕੱਲ੍ਹ ਨੂੰ ਤਿਆਰੀ ਹੈ। ਆਜੋ ਬਾਹਰ ਨੂੰ ਆਜੋ।
ਕੱਲ ਨੂੰ
ਅੱਜ ਲਿਆਉਣਾ ਹੀ ਆ ਉੱਥੇ ਤੇਰੇ ਨਾਲ, ਤੇਰੇ ਮਾਮੇ ਕੋਲ ਤੇ ਸ਼ਾਮ ਨੂੰ।
ਉਹ ਕਦ ਲਿਆਉਣਾ ਪੰਪ? ਉਹ ਚੱਲਦੇ ਆਪਾਂ ਲੈਣ ਫਿਰ, ਕਿ ਹੋਰ ਨਹੀਂ ਜਾਣਾ?
ਨਾ ਨਾ, ਸ਼ਾਮ ਨੂੰ।
ਅੱਛਾ, ਤੇ
ਕੱਲ ਨੂੰ ਮੈਂ ਜਾਊਂਗਾ ਲੈਣ,
ਜਾਂ ਮੈਂ ਦੱਸਾਂ ਜਾਊਂਗੇ ਜਾਂ ਮੈਂ ਫੌਜੀ ਜਾਊਂਗੇ।
ਉਹ
ਜਾਣਾ ਸ਼ਾਮ ਨੂੰ ਮੈਂ।
ਹਾਂ,
ਸਟੈਂਡਰਡ ਪਿੱਛੇ ਲਿਆਉਣਾ? ਮੈਂ ਤਾਂ ਕਹਤਾ ਮੈਂ ਹੋਰ ਛੋਟਾ ਪਾ ਲੈਂਦੇ ਟਰੈਕਟਰ, ਕਿਸੇ ਦਾ ਪੁੱਛ ਲੈਂਦੇ ਆ।
ਨਾ ਆ ਪਾ ਲੂੰਗੇ ਪੰਜ ਸੌ ਪਚਵੰਜਾ।
ਆਓ, ਚਾਹੇ ਇੱਕ ਮਰਜ਼ੀ, ਜਿਹੜਾ ਮਰਜ਼ੀ ਚਾਹੇ ਸਟੈਂਡਰਡ। ਸਟੈਂਡਰਡ ਹੌਲਾ ਹੋਊਗਾ ਹਲੇ ਇਹਦੇ ਨਾਲੋਂ ਵੀ, ਪੰਜ ਸੌ ਪਚਵੰਜਾ ਨਾਲ ਇਹ ਭਾਰੀ ਹੋਊਗਾ ਟਰੈਕਟਰ।
ਨਹੀਂ,
ਗੱਲ ਤਾਂ ਇੱਕੇ ਆ।
ਗੱਲ ਤਾਂ ਇੱਕ ਹੀ ਹੈ, ਇਹਦੇ ਟਾਇਰ ਹੋਰ ਵੀ ਬੜੇ ਆ ਪੰਦਰਾਂ ਦੇ ਆ, ਉਹਦੇ ਨਾਲ ਚੌਦਾਂ ਦੇ ਟਾਇਰਾਂ ਵਾਲਾ ਹੀ ਠੀਕ ਹੈ।
ਸਟੈਂਡਰਡ ਕਿਹਦੇ ਸਟੈਂਡਰਡ ਕਿਹਦੇ? ਹੂੰ ਹੂੰ
ਉਹਦੇ ਨਾਲੇ ਮੁੱਲੇ ਛੋਟੇ ਆ ਉਹਦੇ, ਇਹਦੇ ਟਾਇਰ ਵੀ ਮੁੱਲੇ ਬੜੇ ਆ।
ਜਿਹੜੀ ਐ ਵੀ ਇਹ ਪ੍ਰੈਸ਼ਰ ਸਟੀਅਰਿੰਗ ਆ।
ਫਿਰ ਤਾਂ ਕੱਲ ਕੱਲ ਚ ਕੰਮ ਨੇੜੇ ਲੱਗ ਜਾਣਾ ਆਪਣਾ ਸਪਰੇਅ ਦਾ ਤਾਂ, ਜੇ ਕੱਲ ਨੂੰ ਨਿਬੜਿਆ ਪਰਸੋਂ ਨੂੰ ਨਿਬੜ ਜੂ ਸਾਰਾ।
ਹੂੰ ਹੂੰ
ਉੱਪਰ ਜਾਣਾ ਨਾ, ਇੰਨੀ ਥੋੜਾ ਕਰਨੀ ਯਾਰ, ਜਿਹੜੇ ਕਿੱਲਿਆਂ ਨੂੰ ਪਾਣੀ ਲਾਉਣਾ ਉਹਨਾਂ ਨੂੰ ਕਰਨੀ ਹੈ, ਸਾਰਿਆਂ ਨੂੰ ਥੋੜਾ ਕਰਨੀ ਹੈ।
ਚਾ ਹੈ, ਸਾਰਿਆਂ ਨੂੰ ਨਹੀਂ ਕਰਨੀ? ਹੂੰ ਨਹੀਂ, ਉਹ ਕਰਨੀ ਕਾਦੀ ਕਾਦੀ ਆ?
ਜਿਹੜੇ ਜਿਹੜੇ ਤੀਏ ਤੀਏ ਚੌਥੇ ਦਿਨ ਪਾਣੀ ਲਾ ਦੇਣਾ ਆਪਣੇ ਸਪਰੇ
ਉਹ ਦੂਈ ਪਾਉਣੀ ਆ ਵਕੀਰਾ।
ਅੱਛਾ, ਵਕੀਰਾ ਪਾਉਣੀ ਹੈ,
ਦਵਾਈ ਤੇ ਬਾਅਦ, ਸਪਰੇ ਦੇ ਬਾਅਦ ਤੀਏ ਚੌਥੇ ਦਿਨ, ਪੰਜਵੇਂ ਦਿਨ ਪਾਣੀ ਲਾ ਦੇਣਾ।
ਆਉਣੇ ਆਉਣੇ
ਠੀਕ ਹੈ।
ਤੇ ਤੀ ਤਿੰਨ ਦਿਨ ਤੇ ਬਾਅਦ ਚ ਪਾਣੀ ਲੱਗੂਗਾ।
ਆ ਗਏ ਆ ਗਏ।
ਕਿੰਨੇ ਕਿੱਲੇ ਕੱਢਣੇ ਆ ਪਹਿਲਾਂ?
ਲਾ ਲਾਂਗੇ ਹਿਸਾਬ ਕਿਤਾਬ ਜਿੰਨਾ ਕੁ ਪਾਣੀ ਲੱਗਣੇ ਵਾਲਾ।
ਠੀਕ ਹੈ ਠੀਕ ਹੈ।
ਹੂੰ।
ਪਾਣੀ ਤਾਂ ਵਾਢੇ ਸਿਰੋਂ ਮੈਨੂੰ ਲੱਗਦਾ ਹੀ ਆ ਵੀ ਚੱਲੇ ਪਣੀ ਕਹਾਣੀ ਫਿਰ ਤਾਂ ਸਾਰੀ, ਕਿਉਂ ਤਿੰਨ ਚਾਰ ਦਿਨ ਚ ਤਾਂ ਬਜਾਈ ਲਾਤੀ ਤੁਸੀਂ ਨੇੜੇ ਪੰਜ ਦਿਨਾਂ ਚ।
ਹਾਂ।
ਬਜਾਈ ਕਿਹੜੇ ਬਹੁਤ ਉੱਥੇ ਬਹੁਤ ਟਾਈਮ ਲੱਗਿਆ।
ਉਹ ਨਹੀਂ, ਪਰ ਜਿੰਨੀ ਲੇਟ ਬੀਜ ਹੋਈ ਗਈ ਉਨੀ ਲੇਟ ਨਿਕਲੀ ਹੈ ਕਣਕ।
ਹਾਂ।
ਹਾਂ
ਜਿਹੜੀ ਹੁਣ ਬਰਾਸ ਵਾਲੀ ਆ, ਉਹ ਤਾਂ ਜੇ ਹੁਣ ਨਿਕਲੀ ਆ,
ਹੂੰ
ਹੂੰ, ਉਹਨੂੰ ਸਵਾ ਤੇ ਬਾਅਦ ਚ ਪਾਣੀ ਲੱਗੂਗਾ।
ਉਹਨੂੰ ਸਵਾ ਦੇ ਬਾਅਦ ਚ ਪਾਣੀ ਲਾਵਾਂਗੇ।
ਸਵਾ ਤੇ ਬਾਅਦ ਪਾਣੀ ਲੱਗੂਗਾ, ਗੱਲ ਸਹੀ ਹੈ।
ਹੂੰ।
ਆਲੂਆਂ ਨੂੰ ਭਰਤਾ?
ਆਲੂ ਤਾਂ ਕੱਲ੍ਹ ਭਰਤੇ ਤੇ।
ਠੀਕ ਹੈ, ਚੱਲ ਮੈਂ ਆਲੂਆਂ ਦਾ ਵੀ ਕਲਿੱਪ ਲੈ ਕੇ ਆਉਣਾ,
ਆਲੂ ਕਰੇ ਪਰਸੋਂ ਭਰੇ ਦੇ ਨਾ, ਪਰਸੋਂ ਭਰਤੇ ਦੇ ਆਲੂ ਤਾਂ।
ਹੂੰ, ਪਰਸੋਂ ਭਰੇ ਤੇ। ਹੁਣ ਮਾੜੀ ਮੋਟੀ ਦੋ ਕਟੋਲੀ ਦੀ ਗੋਭੀ ਗਾਭੀ ਦੀ ਗਡਾਈ ਜੀ ਰਹਿੰਦੀ ਆ।
ਆਲੂ ਵੀ ਦਿਖਾਉਣੇ ਅੱਜ। ਅੱਛਾ ਠੀਕ।
ਹਾਲ ਤਾਂ ਅੱਜ ਦਾ ਉਰੀ ਸਰਵਿਸ
ਅੱਜ ਤਾਂ ਸਰਬਤ ਉਰੀ ਚੱਲਣੀ ਆ।
ਉਰੀ ਪੇਪਰ ਨਿਕਲੇ ਅੱਜ ਦਾ।
ਅੱਜ ਹੁਣ ਇਹ ਤੇ ਬਾਅਦ ਉਹ ਦੂਆ ਕਮਰਾ।
ਨਾ
ਹੂੰ
ਦੇਖਦੇ ਆ ਹਲੇ ਆਹ ਸਮਾਨ ਆ ਸੈੱਟ ਕਰਨਾ, ਬੱਲੀਆਂ ਪੁੱਲੀਆਂ ਜਾਂ ਸਮਾਨ ਅੰਦਰ ਲਾਉਣਾ ਹੋਰ ਤਾਂ।
ਬਸ ਆਹੀ ਹੈ।
ਚੱਲ ਸੋਹਣੀ ਹੋ ਗਈ ਅੱਜ। ਬਾਕੀ ਗ- ਕਣਕ ਦੀ ਗਰਾਹੀ ਵੀ ਆਪਾਂ ਨੇ ਦੋ ਕੁ ਦਿਨ ਤੇ ਸ਼ੁਰੂ ਕਰਨੀ ਹੈ ਨਾ ਫਿਰ ਲੰਗਰ ਦੀ।
ਅੱਛਾ।
ਹੂੰ ਫਤਿਹਗੜ੍ਹ ਸਾਹਿਬ ਹੁਣੀ ਦੇਖ ਲਾ ਰਸ਼ ਹੁਣੀ ਕਿੰਨਾ ਹੋਣ ਲੱਗ ਗਿਆ।
ਨਹੀਂ, ਹੁਣ ਤੁਸੀਂ ਐਂ ਦੱਸੋ ਅਗਰਾਹੀ ਦਾ ਤੁਹਾਡਾ ਕਿੰਨਾ ਕੁ ਰਹਿ ਗਿਆ ਕੰਮ?
ਗਰਾਹੀ ਦਾ ਸਾਡੇ ਰਹਿ ਗਏ ਥੋੜ੍ਹੇ ਜਿਹੇ ਘਰ ਜਿਨ੍ਹਾਂ ਨੇ ਕਹਿੰਦੇ ਵੀ ਕੱਲ੍ਹ ਨੂੰ ਦੇਵਾਂਗੇ ਜਾਂ ਸ਼ਾਮ ਨੂੰ ਦੇਵਾਂਗੇ, ਹਨਾ, ਉਹ ਹਿਸਾਬ ਨਾਲ ਉਹ ਕੱਲ੍ਹ ਤੇ ਕੱਲ੍ਹ ਨੂੰ ਇੱਕ ਰਾਊਂਡ ਲਾ ਦੇਣਾ,
ਹੂੰ।
ਯਾਰ ਪਤਾ ਕਿਆ ਹੈ, ਤੁਸੀਂ ਨਾ ਪਹਿਲਾਂ ਅਨਾਉਂਸਮੈਂਟ ਕਰ ਦਿਆ ਕਰੋ ਕਹੇ।
ਪਰਸੋਂ ਤੇ ਫਿਰ ਅਸੀਂ ਕਣਕ ਦੀ ਗਰਾਹੀ।
ਕਰੀ ਆ ਦੋ ਦਿਨ ਪਹਿਲਾਂ ਅਨਾਉਂਸਮੈਂਟ ਹੋਈ ਨੂੰ।
ਤਿੰਨ ਦਿਨ ਹੋ ਗਏ ਜੀ ਅਨਾਉਂਸਮੈਂਟ, ਤੁਸੀਂ ਸੁਣੀ ਨਹੀਂ ਹੈ? ਤਿੰਨ ਦਿਨ ਅਨਾਉਂਸਮੈਂਟ ਹੋਈ ਹੈ ਬਸ ਫਿਰ
ਸੁਣੀ ਤਾਂ ਹੈਗੀ ਆ ਯਾਰ, ਫਿਰ ਲੋਕਾਂ ਨੂੰ ਐਂ ਚਾਹੀਦਾ ਨਾ ਵੀ ਆਪਣੇ ਯਾਰ ਹੁਣ ਬਾਰ-ਬਾਰ ਗੇੜੇ ਮਾਰਨੇ ਵੀ ਔਖੇ
ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਉਹ
ਯਾਰ
ਲੱਗਦੇ ਆ।
ਪਤਾ ਕੀ ਦੇਖ, ਜ਼ਿਆਦਾਤਰ ਨਾ ਸੁਣ ਲੈ ਮੈਂ ਕੀ ਦੱਸਦਾ, ਕਈ ਬੰਦਿਆਂ ਦਾ ਸੈਲਰੀ ਤੇ ਡਿਪੈਂਡ ਹੁੰਦਾ, ਆਪਾਂ ਹਰ ਇੱਕ ਨੂੰ ਨਹੀਂ ਆਪਦਾ ਕਹਿੰਦੇ ਹੈਗੇ।
ਐ ਹੋਣਾ ਚਾਹੀਦਾ ਸਭ ਸਾਰੇ। ਹੂੰ। ਨਹੀਂ ਨਹੀਂ, ਸੈਲਰੀ ਤੇ ਡਿਪੈਂਡ ਹੁੰਦਾ ਹੈ।
ਹੂੰ
ਸੈਲਰੀ ਤੇ ਤਾਂ ਡਿਪੈਂਡ ਹੁੰਦਾ ਹੈ ਜੇ ਆਪਾਂ ਨੇ ਮੌਕੇ ਨਾਲ ਕੋਈ ਗ੍ਰਾਹੀ ਇਕੱਠੀ ਕਰਨੀ ਹੈ।
ਹਾਂ, ਮੌਕੇ ਤੇ ਕਰਨੀ ਹੈ।
ਹੈਂ, ਸਾਰੇ ਪਿੰਡ ਵਾਸੀਆਂ ਨੂੰ ਪਤਾ ਤਾਂ ਹੈਗਾ ਵੀ ਹਰੇਕ ਸਾਲ ਦੀ ਤਰ੍ਹਾਂ ਗ੍ਰਾਹੀ ਵਾਲਿਆਂ ਨੇ ਵੀ ਆਉਣਾ।
ਹਾਂ, ਉਹ ਕਈ ਕਈ ਸੈਲਰੀ ਹੈ, ਕਈ ਮਤਲਬ ਚਲੋ ਸਭ ਤਰ੍ਹਾਂ ਦਾ ਆਪਣਾ ਸਿਸਟਮ ਹੁੰਦਾ, ਕੋਈ ਗੱਲ ਨਹੀਂ।
ਹਾਂ ਹਾਂ, ਆਪਣਾ ਆਪਣਾ ਹਿਸਾਬ ਆ।
ਚੱਲ ਆ ਜਾਣੀ ਇੱਕ ਤਾਂ ਦੋ ਦਿਨ ਦੇ ਵਿੱਚ ਹੋਰ ਆ ਜਾਣੀ ਆ। ਪਰਸੋਂ ਤੇ ਫਿਰ ਇਹਦੇ ਕਣਕ ਦਾ ਵੀ ਸ਼ੁਰੂ ਕਰ ਲੈਣਾ, ਕਿਉਂਕਿ ਅਠਾਰਾਂ ਤਰੀਕ ਹੋ ਜਾਣੀ ਪਰਸੋਂ ਨੂੰ, ਟਾਈਮ ਹੀ ਥੋੜਾ ਰਹਿ ਜਾਣਾ ਫਿਰ ਤਾਂ।
ਇਹ ਸਰਦਾ ਮੁਤਾਬਕ ਹੁੰਦੀ ਆ, ਚਾਹੇ ਅਗਲਾ ਜਿੰਨੇ ਮਰਜ਼ੀ ਦੇਵੇ, ਘੱਟ ਦੇਵੇ ਵੱਧ ਦੇਵੇ।
ਦਸ ਦਿਨਾਂ ਦੇ ਵਿੱਚ ਯਾਰ ਕਿੰਨਾ ਧਾਮ-ਜਾਮ ਕਰਨਾ, ਹਾਲੇ ਰਾਜਪੁਰੇ ਤੇ ਵੀ ਸਮਾਨ ਸਮੂਨ ਲਿਆਉਣਾ ਹੈ, ਬਹੁਤ ਸਮਾਨ,
ਪਰ ਉਹੀ ਤਾਂ ਗੱਲ ਆ, ਟਾਈਮ ਨਹੀਂ ਹੁੰਦਾ।
ਹੂੰ।
ਹੁਣ ਜੇ ਅਗਰਾਹੀ ਨੇ ਰੋਜ਼ ਗੇੜੇ ਮਾਰੀ ਜਾਓਗੇ,
ਟਾਈਮ ਥੋੜਾ ਹੁੰਦਾ ਚਾਚਾ। ਸੇਵਾਦਾਰ ਹੁਣ ਮੰਨ ਲੈ ਕਮੇਟੀ ਦੇ ਮੈਂਬਰ ਵੀ ਆ, ਹੁਣ ਸਾਰੇ ਥੋੜੀ ਵਿਹਲੇ ਹੁੰਦੇ ਆ, ਹੁਣ ਕਣਕਾਂ ਨੂੰ ਵੀ ਪਾਣੀ ਲੱਗਣਾ ਸਾਰਿਆਂ ਦੇ।
ਹੂੰ। ਹੂੰ। ਹੂੰ।
ਇੱਥੇ ਤਾਂ ਚੱਲ ਮੇਰਾ ਤਾਂ ਸਰ ਜਾਂਦਾ, ਪਿੱਛੇ ਤੇ ਬੰਦੇ ਹੁੰਦੇ ਆ।
ਚੱਲ ਮਾਲਕ ਆਪੇ ਕਾਰਜ ਸੁੱਧ ਕਰ ਦਿੰਦਾ ਹੈ, ਕੋਈ ਗੱਲ ਨਹੀਂ।
ਬਸ ਬਸ ਬਿਲਕੁਲ। ਇਹਦਾ ਟਰਾਲੀ ਦਾ ਸਾਰਾ ਨਿਬੜ ਗਿਆ।
ਚੱਲ ਰਿਹਾ ਹਾਲੇ ਸਰਵਿਸ।
ਬਸ ਮਾੜਾ ਮੋਟਾ ਰਹਿ ਗਿਆ ਹੁਣ ਬਸ।
ਇਹਦੀਆਂ ਤਾਰਾਂ ਤਾਂ ਪਈਆਂ ਵੀ ਲੱਗਦੀਆਂ ਨੇ ਮੈਨੂੰ, ਕਿੱਥੇ ਨੂੰ ਕੱਢੀਆਂ ਤਾਰਾਂ ਇਹਦੀਆਂ?
ਇਹ ਤਾਰਾਂ ਨਹੀਂ ਪਾਈਆਂ ਹੈਗੀਆਂ, ਇਹ
ਤਾਰਾਂ ਥੋੜੀ ਪਾਈਆਂ।
ਅੰਡਰਗਰਾਉਂਡ ਕੰਮ ਕਰਤਾ।
ਇਹ ਬਿਨਾਂ ਤਾਰਾਂ ਤੇ ਆ।
ਅੱਛਾ ਤਾਰਾਂ ਠੀਕ ਹੈ, ਜਮਾਂ ਹੀ ਵਿੱਚ ਨੂੰ ਕਰਤੀਆਂ ਤਾਰਾਂ।
ਨਾ, ਬਿਨਾਂ ਤਾਰਾਂ ਤੇ ਆ। ਹਾਂ।
ਠੀਕ ਹੈ ਠੀਕ ਹੈ ਠੀਕ ਹੈ, ਤਾਰਾਂ ਨਹੀਂ ਕਹਿੰਦੇ ਪਾਈਆਂ ਹੈ।
ਹੂੰ।
ਇਹ ਤਾਂ ਸਿੰਗਲ ਸਿੰਗਲ ਲਾਈਟ ਲੱਗੀ ਹੈ।
ਨਹੀਂ ਮੱਚਣਗੇ ਤਾਂ ਇਕੱਲੇ ਇਕੱਲਿਆਂ ਰੰਗ, ਇਕੱਲਾ ਇਕੱਲਾ ਰੰਗ ਨਿਕਲੂਗਾ।
ਹਾਂ, ਕੱਲਾ ਕੱਲਾ ਰੰਗ ਨਿਕਲੂਗਾ। ਚੱਲ ਵਧੀਆ ਹੋ ਗਈ।
ਹੂੰ।
ਟਰਾਲੀ ਨੂੰ ਅੱਜ ਤਰਪਾਲ ਪਾਉਣੀ ਹੈ ਤੇ ਡੰਡਾ ਲਾਉਣਾ ਅੱਜ ਹੁਣ ਥੋੜੇ ਟਾਈਮ ਤੱਕ।
ਯਾਰ ਦੇਖ, ਸਾਡਾ ਕੰਮ ਆ ਜਿਹੜਾ ਉਹ ਅਸੀਂ ਆਪਣਾ ਕਰ ਰਹੇ ਹਾਂ, ਜਿਹੜਾ ਤੁਹਾਡਾ ਕੰਮ ਆ ਹੁਣ ਲੰਗਰ ਕਮੇਟੀ ਵਾਲਿਆਂ ਦਾ, ਇਹ ਤੁਸੀਂ ਆਪਣਾ ਤਾਂ ਸੰਭੋ।
ਹੂੰ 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 ਨਹੀਂ
ਹਾਂ।
ਹੁਣ ਜੇ ਉਹ ਵੀ ਤੁਸੀਂ ਸਾਤੇ ਕਰਾਉਂਗੇ
ਬਿਲਕੁਲ।
ਹਾਂ।
ਹੂੰ
ਫਿਰ ਤਾਂ ਅਸੀਂ ਤਾਂ ਫਿਰ ਵਿਹਲੇ ਨਹੀਂ ਹੋਊਗੇ ਕਿਸੇ ਘੜੀ ਵੀ।
ਹਾਂ, ਅਸੀਂ ਤਾਂ ਵਿਹਲੇ ਨਹੀਂ ਹੋਊਗੇ, ਇੰਨੇ ਨੂੰ ਫਿਰ ਲੰਗਰ ਸ਼ੁਰੂ ਹੋ ਜਾਣਾ।
ਹਾਂ।
ਉਹ ਆਲੂਆਂ ਦਾ ਮੈਂ ਨਾ ਇਦਣ ਜੋਧਾ ਪਿੰਡ ਗਿਆ ਵੀਰ ਕੋਲੇ, ਤੇ ਉੱਥੇ ਮਤਲਬ ਨਾ ਬੜੀ ਦੂਰ ਦੂਰ ਤੋਂ ਬਾਈ ਆਏ ਵੇ ਤੇ ਮੁਕਤਸਰ ਸਾਹਿਬ ਤੋਂ ਵੀ ਆਏ ਵੇ ਤੇ ਜੀ, ਤੇ ਉਹ ਕਹਿੰਦੇ ਯਾਰ ਤੁਹਾਡੇ ਕੁੱਪ ਲੱਗੇ ਵੇ ਸਾਨੂੰ ਬੜੇ ਸੋਹਣੇ ਲੱਗਦੇ ਆ ਯਾਰ। ਤੇ ਨਾ ਉਹ ਕਹਿੰਦੇ ਵੀ ਉਧਰ ਸਾਡੇ ਇਦਾਂ ਨਹੀਂ ਤੂੜੀ ਇਕੱਠੀ ਕਰਦੇ ਆ ਤੇ ਕੁੱਪ ਮਾ ਵੀ ਫਿਰ ਸਾਡੇ ਏਰੀਏ ਦੇ ਵਿੱਚ ਕਿਉਂਕਿ ਬਾਸਮਤੀ ਲੱਗਦੀ ਰਹਿੰਦੀ ਨਾ, ਪਰਾਲੀ ਹੋਣ ਕਰਕੇ ਅਸੀਂ ਇੱਧਰ ਕੁੱਪੇ ਜ਼ਿਆਦਾ ਪਾਉਂਦੇ ਆ ਹਨਾ। ਤੇ ਕੁੱਪਾਂ ਦਾ ਤਕਰੀਬਨ ਆਪਣਾ ਸੌਦਾ ਤਾਂ ਹੋ ਗਿਆ ਇਹਨਾਂ ਦਾ, ਬਾਕੀ ਮਤਲਬ ਇਦਾਂ ਹੀ ਹੈ, ਗਾਂ ਤੇ ਗਾਂ ਫੋਨ ਤੇ ਹੀ ਗੱਲ ਹੋਈ ਵੀ ਹੈ। ਪਰ ਜਣੀ ਮਤਲਬ ਇਸ ਵਾਰ ਯਾਰ ਰੇਟ ਨਹੀਂ ਕੁਛ ਹੈਗਾ ਤੂੜੀ ਦਾ, ਰੇਟ ਕਨੀ ਤੇ ਥੋੜੀ ਜਿਹੀ ਮਾਰ ਪੈ ਗਈ।
ਜੇਕਰ ਆਹੀ ਆਪਾਂ ਗੱਲ ਕਰੀਏ ਜੇ ਆਪਾਂ ਪਿਛਲੇ ਪਰਾ ਸ਼ਾਇਦ ਪਿਛਲੇ ਸਾਲ ਦੀ, ਪਤਾ ਨਹੀਂ ਉਸ ਤੋਂ ਪਰਾਰ ਦੀ, ਹੈ ਨਾ, ਹਜ਼ਾਰ ਤੱਕ ਵੀ ਰੇਟ ਲੱਗ ਗਿਆ। ਤਾਂ ਤੁਸੀਂ ਦੇਖੋ ਵੀ ਤੂੜੀ ਦਾ ਰੇਟ ਹਜ਼ਾਰ ਤੱਕ ਪਹੁੰਚ ਗਿਆ। ਤਾਂ ਪਤਾ ਨਹੀਂ ਰੱਬ ਜਾਣੇ ਚੱਕਰ ਕੀ ਆ, ਪਸ਼ੂ ਘਟਦੇ ਜਾਂਦੇ ਆ। ਪਿੰਡਾਂ ਦੇ ਵਿੱਚ ਤਾਂ ਚਲੋ ਬਹੁਤ ਘਟ ਗਿਆ ਨਾ, ਹੁਣ ਤਾਂ ਤਕਰੀਬਨ ਕੁਛ ਕੇ ਡੇਅਰੀ ਫਾਰਮ ਰਹਿ ਗਏ, ਉਹਨਾਂ ਤੋਂ ਇਹ ਸਾਰੇ ਪਿੰਡ ਦੀ ਸਪਲਾਈ ਚੱਲਦੀ ਹੈ। ਉਵੇਂ ਹੀ ਸ਼ਹਿਰਾਂ ਦੇ ਵਿੱਚ ਕੰਮ ਆਉਣ ਲੱਗ ਗਿਆ। ਮਤਲਬ ਤੂੜੀ ਨੂੰ ਤਾਂ ਪੁੱਛੇ ਕੁਛ ਨਹੀਂ ਰਿਹਾ। ਐਂ ਲੱਗਦਾ ਵੀ ਅਗਲੇ ਸਾਲ ਆ ਜਿਹੜੀ ਐਤਕੀ ਤੂੜੀ ਤਾੜੀ ਬਣਾਵਾਂਗੇ ਤਾਂ ਵੀ ਸਾਰੀ ਵੀ ਜੇ ਕੋਈ ਬਣਾਊਗਾ ਅੱਧੇ ਦਾ ਖਰਚੇ ਤਕਰੀਬਨ, ਜਾਂ ਤਾਂ ਬੰਦੇ ਨੂੰ ਅੱਗ ਉੱਗੇ ਨਹੀਂ ਅੱਬਲ ਮਾ ਸਸਤੇ ਭਾਅ ਦੇ ਵਿੱਚ ਹੀ ਅਗਲਾ ਵੇਚ ਕੇ ਭਰੇ ਜਾਊਗਾ। ਹੁਣ ਦੇਖ ਲਓ ਵੀ ਤੁਸੀਂ ਅੱਗੇ ਚਾਰ ਸੌ ਸੱਤਰ ਅੱਸੀ ਰੁਪਏ ਨੂੰ ਲੱਗ ਰਹੀ ਹੈ ਚੰਡੀਗੜ੍ਹ, ਉਰੇ ਸਾਡੇ ਉਰੇ ਦਾ ਰੇਟ ਹੈਗਾ ਦੋ ਸੌ ਸੱਠ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ ਵਿੱਚ, ਵਿੱਚੇ ਮਤਲਬ ਕੁੱਪਾਂ ਵਾਲੀ ਆ ਜਾਂਦੀ ਹੈ, ਵਿੱਚੇ ਸ਼ੈੱਡ ਵਾਲੀ ਆ ਜਾਂਦੀ ਹੈ। ਦੇਖ ਲਓ ਅੱਧੋ ਮਤਲਬ ਦੋ ਸੌ ਰੁਪਏ ਕੁਇੰਟਲ ਪਿੱਛੇ ਰੱਖਣਾ ਉਹਨਾਂ ਨੇ। ਜੇ ਪੰਜ ਸੌ ਨੂੰ ਲੱਗਦੀ ਹੈ ਕਹਿੰਦੇ ਤੀਹ ਰੁਪਏ ਲੇਬਰ, ਪਹਿਲਾਂ ਲੇਬਰ ਉੱਧਰ ਜਾਂਦੀ ਹੁੰਦੀ ਸੀ, ਹੁਣ ਲੇਬਰ ਦਾ ਵੀ ਉਲਟਾ ਆਪਣੇ ਤੇ ਹੀ ਹੋ ਗਿਆ ਕੰਮ, ਹਨਾ। ਦੇਖ ਲਓ ਵੀ ਖਰਚੇ ਥੋੜ੍ਹੇ ਥੋੜ੍ਹੇ ਕਰਦੇ ਕਿੱਥੇ ਪਹੁੰਚ ਗਿਆ ਕੰਮ। ਹੁਣ ਆਹ ਤਕਰੀਬਨ ਛੇ ਸੱਤ ਸੌ ਅੱਠ ਸੌ ਕੁਇੰਟਲ ਤੂੜੀ ਹੈ ਆਪਣੀ ਇਹ, ਤੇ ਇਹਦਾ ਹੁਣ ਜਨਵਰੀ ਦੇ ਪਹਿਲੇ ਹਫ਼ਤੇ ਤੋਂ ਵੀਰੋਂ ਨਹੀਂ ਚੱਕਣੀ ਜਿਹੜੀ ਸ਼ੁਰੂ ਕਰਨਗੇ। ਤੇ ਬਾਕੀ ਆਲੂਆਂ ਕੰਨੀ ਮਾਰੋ ਜੀ ਨਿਗਾਹ ਇੱਧਰ, ਦੇਖੋ ਕਿੰਨੇ ਸੋਹਣੇ ਆਲੂ ਲੱਗਦੇ ਆ ਆਪਣੇ, ਹਨਾ। ਪਾਣੀ ਲੱਗ ਗਿਆ ਕੱਲ੍ਹ। ਇਹ ਹੈ ਜਿਹੜੇ ਆਪਣਾ ਐਲ ਆਰ ਬੀਜ ਆ, ਉਹ ਪਰਲੀ ਸਾਈਡ ਘਰ ਵਾਲਾ ਬੀਜ ਆ, ਹਨਾ। ਪਹਿਲਾਂ ਐ ਤਾਂ ਵੀ ਸਾਰਾ ਮਿਕਸ ਕਰ ਲਾਂਗੇ, ਪਰ ਉਦਣ ਜਿੱਦਣ ਜੋਧਾ ਅਸੀਂ ਜਾ ਕੇ ਆਏ ਨਾ ਵੀਰ ਉਹਨਾਂ ਉੱਥੇ ਵੀਡੀਓ ਮਤਲਬ ਅਸੀਂ ਸੁਣਿਆ ਡਾਕਟਰ ਸਾਹਿਬਾਨ ਉਹਨਾਂ ਦੀ ਗੱਲਾਂ ਸੁਣੀਆਂ, ਹਨਾ, ਵੀ ਵਿੱਚ ਆਪਾਂ ਕੋਈ ਹੋਰ ਵੈਰਾਈਟੀ ਨਹੀਂ ਮਿਕਸ ਅਪ ਕਰਨੀ ਹੈਗੀ। ਜੇ ਆਪਾਂ ਨੇ ਅਗਲੇ ਸਾਲ ਵੀ ਇਹਨਾਂ ਦੇ ਵਿੱਚੋਂ ਆਪਾਂ ਛਾਂਟੀ ਕਰਕੇ ਬੀਜ ਉਹ ਲਾਉਣਾ ਨਾ ਆਪਾਂ ਨੇ, ਤਾਂ ਤਾਂ ਕਰਕੇ ਉਹ ਅਸੀਂ ਨੇ ਘਰ ਘਰ ਜੋਗੇ ਰੱਖ ਲੈਣਾ, ਉਹ ਪਹਿਲਾਂ ਹੀ ਪੱਟ ਲੈਣੀ ਵੱਟਾਂ ਉਹ, ਹਨਾ। ਇੱਧਰ ਆਪਣਾ ਮਹਾਰਾਜ ਦੀ ਕਿਰਪਾ ਬਹੁਤ ਸੋਹਣੀ, ਐਤਕੀ ਗੋਗੀ ਨੇ ਚੰਗੀ ਕੇਅਰ ਕਰੀ ਹੈ। ਕੱਲ੍ਹ ਵੀ ਵੱਟਾਂ ਬੂਟਾਂ ਨੂੰ ਸਾਰਿਆਂ ਨੂੰ ਦੇਖ ਲਓ, ਕੱਲੀ ਕੱਲੀ ਨੂੰ ਘੁੰਮ ਘੁੰਮ ਕੇ ਪਾਣੀ ਬਹੁਤ ਸੋਹਣਾ ਲਾਇਆ। ਤੇ ਉਹ ਪਰਾਂ ਵਾਲੀਆਂ ਰਹਿ ਗਈਆਂ ਥੋੜ੍ਹੀਆਂ ਵੱਟਾਂ, ਉਹ ਨਰਮ ਤੀ, ਉਹਨਾਂ ਨੂੰ ਤਾਂ ਨਹੀਂ ਲਾਇਆ। ਮਤਲਬ ਗੱਬੇ ਨੂੰ ਪਾਰਟੀਸ਼ਨ ਕਰੀ ਵੀ ਹੈ ਨਾ, ਉੱਥੇ ਇਹਦੇ ਪਾਰਟੀਸ਼ਨ ਗੱਬੇ ਦੇ ਕਰੀ ਵੀ ਹੈ। ਇੱਧਰ ਇੱਧਰ ਵਾਲੀਆਂ ਭਰਤੀਆਂ ਜਿਹੜੀਆਂ ਜ਼ਿਆਦਾ ਖੁਸ਼ਕ ਤੀਆਂ, ਇਹ ਕੋਰੇ ਦੀ ਮਾਰ ਭਰਨੀਆਂ ਪਈਆਂ, ਕਿਉਂਕਿ ਕਹਿੰਦੇ ਤੇ ਵੀ ਕੋਰੇ ਕਰਕੇ ਵੀ ਨੁਕਸਾਨ ਜ਼ਿਆਦਾ ਹੋ ਜਾਊਗਾ। ਸੋ ਤਾਂ ਕਰਕੇ ਵੀ ਬੇਲ ਨੂੰ ਨੁਕਸਾਨ ਨਾ ਕੋਈ ਪਹੁੰਚੇ, ਵੱਟਾਂ ਨਰਮ ਜਿਹੀਆਂ ਕਰਤੀਆਂ ਆਪਾਂ ਨੇ, ਠੀਕ ਹੈ। ਗਾਹਾਂ ਵਾਸਤੇ ਸਕਸੈਸ ਹੋ ਗਿਆ ਕੰਮ। ਮਿੱਟੀ ਇੱਧਰ ਵੀ ਸਾਰੀ ਹੋਈ ਹੈ ਤਕਰੀਬਨ। ਆਪਾਂ ਨੇ ਹੁਣ ਆਹ ਇੱਕ ਕਿੱਲੇ ਦੇ ਵਿੱਚ ਆਪਾਂ ਨੇ ਫਿਰ ਪਨੀਰੀ ਬੀਜਾਂਗੇ। ਦੂਜੀ ਜਿਹੜੀ ਰਾਈਸ ਪਲਾਂਟਰ ਲਿਆਉਣੀ ਹੈ ਨਾ ਆਪਣੀ ਮਸ਼ੀਨ, ਉਹ ਉਹ ਆਪਾਂ ਉਦਣ ਜੋਧਾ ਪਿੰਡ ਵੀ ਦੇਖਿਆ ਤਾਂ ਜਿਹੜੀ ਵੀ ਰਾਜੜ ਉਹਨਾਂ ਵਾਲੀ ਮਸ਼ੀਨ ਨਹੀਂ ਤੀ ਆਈ ਵੀ ਉੱਥੇ, ਕੋਸ਼ਿਸ਼ ਕਰਾਂਗੇ ਵੀ ਸ਼ਾਇਦ ਉਹਦਾ ਹੀ ਹੰਬਲਾ ਮਾਰ ਲਈਏ, ਕਿਉਂਕਿ ਐਂ ਆ ਵੀ ਇੱਥੇ ਕਿਰਾਏ ਪਰ ਵੀ ਕਾਫੀਆਂ ਨੇ ਬਿਜਵਾਉਣੀ ਹੈ। ਪਹਿਲਾਂ ਟਰੇ ਸਿਸਟਮ ਲੱਗੇ ਤੇ ਕਰਨਾ, ਟਰੇ ਸਿਸਟਮ ਦਾ ਫਿਰ ਲੋਟ ਨਹੀਂ ਤਾਂ ਆ ਰਿਹਾ। ਜਿਵੇਂ ਕਿਸੇ ਦੇ ਕਿਰਾਏ ਪਰ ਵੀ ਬੀਜਣੀ ਆਪਾਂ ਨੇ, ਹੁਣ ਅਗਲੇ ਦੀ ਆਪਾਂ ਨੇ ਖੇਤ ਦੇ ਵਿੱਚ ਪਨੀਰੀ ਬੀਜ ਦਿਆ ਕਰਨੀ ਹੈ, ਤਾਂ ਉਹਦਾ ਕੀ ਤਾਂ ਫਿਰ ਪਲੇਟਰਿਆਂ ਦਾ ਤਾਂ ਫਿਰ ਆਪਣਾ ਹੀ ਸੰਘਰਸ਼ ਖਾਸਾ ਹੋ ਜਾਣਾ ਤਾਂ, ਹਨਾ। ਆ ਇੱਕ ਕਿੱਲਾ ਪੂਰਾ ਸਿਉਟੀ ਦਾ, ਇੱਕ ਕਿੱਲੇ ਦੇ ਵਿੱਚ ਲਗਭਗ ਚਾਲੀ ਪੰਤਾਲੀ ਕਿੱਲਿਆਂ ਦੀ ਜਿਹੜੀ ਪਨੀਰੀ, ਚਾਲੀ ਕਿੱਲਿਆਂ ਦਾ ਵੀ ਮੰਨ ਲਓ ਬਹੁਤ ਹੈ, ਚਾਲੀ ਦੀ ਵੀ ਬੀਜੀ ਗਈ ਠੀਕ ਹੈ, ਬਾਕੀ ਇੱਕ ਦੋ ਕਿੱਲਾ ਆਪਾਂ ਨੇ ਸਿਉਟੀ ਜ਼ਮੀਨ 'ਚ ਹੋਰ ਪਨੀਰੀ ਦਾ ਬੀਜਾਂਗੇ। ਸੋ ਮਸ਼ੀਨ ਦਾ ਵੀ ਜਿਹੜਾ ਮੈਨੂੰ ਲੱਗਦਾ ਵੀ ਆਹ ਦਸੰਬਰ ਦੇ ਵਿੱਚ ਵਿੱਚ ਬਣ ਜੂ ਆਪਣਾ। ਤੇ ਅਸੀਂ ਮਖੌਲ ਕਰਦੇ ਹੁੰਦੇ ਵੀ ਕਰਤਾਰ ਹੋਣੀ ਕਰਤਾਰ, ਬਾਕੀ ਦੇਖੋ ਕਿੰਨੇ ਕੁ ਦਿਨਾਂ ਦੇ ਵਿੱਚ। ਅਸੀਂ ਤਾਂ ਕਿਹਾ ਤਾਂ ਅੱਗੇ ਸਾਨੂੰ ਡਿਲੀਵਰ ਕਰਦੇ ਉਹਨਾਂ ਨੇ ਸ਼ਾਇਦ ਵੀ ਕੁਛ ਕੁ ਜੋ ਕੰਡੀਸ਼ਨਸ ਨੇ ਉਹ ਤੋਂ ਪਹਿਲਾਂ ਪਹਿਲਾਂ ਕਰ ਦੇਣੀ ਹੈ ਦਸੰਬਰ ਦੇ ਵਿੱਚ ਵਿੱਚ, ਠੀਕ ਹੈ ਜੀ। ਸੋ ਆਲੂਆਂ ਦੀ ਕਿਰਪਾ ਮਹਾਰਾਜ ਦੀ, ਪੱਟਾਂਗੇ ਐਤਕੀ, ਦੱਸਾਂਗੇ ਵੀ ਝਾੜ ਕਿਵੇਂ ਰਿਹਾ। ਐਤਕੀ ਦਾ ਵੱਟ ਪਰ ਪੈਰ ਵੀ ਨਹੀਂ ਰੱਖਿਆ ਸਾਲੇ। ਪਿਛਲੀ ਵਾਰ ਤਾਂ ਜੀਟੀ ਰੋਡੇ ਬਣਾ ਦਿੱਤੇ ਅਸੀਂ ਨੇ ਘੁੰਮ ਘੁੰਮ ਕੇ, ਜਦੋਂ ਬੇਲਾਂ ਵੱਢੀਆਂ, ਬੇਲਾਂ ਵੀ ਅਸੀਂ ਨੇ ਆਇਆ ਵੀ ਵੱਢ ਕੇ ਸਾਰੀਆਂ ਪ- ਪਸ਼ੂਆਂ ਨੂੰ ਇਹ ਪਾ ਦਿੰਦੀਆਂ ਆਪਣੇ ਨੇ। ਐਤਕੀ ਨਹੀਂ ਉਵੇਂ ਕਰਨਾ ਹੈਗਾ। ਐਤਕੀ ਜਣੀ ਸਪਰੇਅ ਮਾਰ ਕੇ, ਜਿਵੇਂ ਸ਼ਾਇਦ ਸਪਰੇਅ ਦੀ ਕਰਦੇ ਹੁੰਦੇ ਆ, ਬਾਕੀ ਦੇਖਾਂਗੇ ਜੇ ਹੋਰ ਹੀਲਾ ਵਸੀਲਾ ਹੁੰਦਾ ਹੋਇਆ ਕੋਈ। ਜਾਣੀ ਹਰਿਆਈ ਬਹੁਤ ਸੋਹਣੀ ਹੈ ਇਸ ਵਾਰ। ਸੋ ਚੱਲਦੇ ਹਾਂ ਜੀ ਹੁਣ ਘਰ ਨੂੰ। ਇੱਧਰ ਜਵੀ ਹੈ, ਜਵੀ ਨੂੰ ਹੁਣ ਪਾਣੀ ਲੱਗਣਾ ਤੇ ਉਹ ਤੋਂ ਬਾਅਦ ਫਿਰ ਆਪਾਂ ਵੱਢ- ਇਹਦਾ ਵੀ ਲਾਵਾਂਗੇ ਵੱਟ ਇਹਨੂੰ ਵੀ। ਤੇ ਕੱਲ ਨੂੰ ਲਿਆਉਣਾ ਆਪਾਂ ਨੇ ਪੰਪ ਸਪਰੇਅ ਵਾਲਾ, ਉਹ ਮਾਮਾ ਜੀ ਉਹਨਾਂ ਨੇ ਤਿਆਰ ਕਰਿਆ ਤੇ ਨਾਲ ਹੀ ਮੇਰੇ ਨਾਨਕੇ ਇੱਥੋਂ, ਤੇ ਉਹ ਆਪਾਂ ਨੇ ਕਰਨੀ ਆ ਸਪਰੇਅ ਕਣਕ ਦੇ ਵਿੱਚ ਅਵਕੀਰਾ, ਤੇ ਉਹ ਦੂਜੇ ਹੀ ਆ ਬੂਮ ਵਾਲਾ। ਠੀਕ ਰਿਹਾ ਕੰਮ ਫਿਰ ਆਪਾਂ ਨੇ ਚੱਕ ਲਿਆਉਣਾ ਉਹ ਵੀ ਸਪਰੇਅ ਵਾਲਾ ਪੰਪ ਵੀ। ਹਲੇ ਮਤਲਬ ਕਣਕ ਗੇਤੀ ਪਛੇਤੀ ਹੈ ਨਾ, ਉਹ ਪਰੇ ਦੇਖੋ ਪਿੱਛੇ ਨੂੰ ਹਰਿਆਈ ਬਹੁਤ ਲੱਗਣ ਲੱਗ ਗਈ। ਤੇ ਇੱਧਰ ਜਿਵੇਂ ਜਿਹੜੇ ਹਿਸਾਬ ਨਾਲ ਸਪਰੇਹਾਂ ਹੋਈਆਂ ਵੀਆਂ, ਉਹ ਨਾ ਅ, ਬਿਜਾਈ ਹੋਈ ਵੀ ਹੈ ਜਿਹੜੇ ਹਿਸਾਬ ਨਾਲ, ਉਵੇਂ ਉਵੇਂ ਹੀ ਫਿਰ ਅੱਗੇ ਕਣਕ ਨੂੰ ਆ ਜਿਹੜਾ ਪਾਣੀ ਲੱਗੀ ਜਾਣਾ, ਉਹ ਹਿਸਾਬ ਨਾਲ ਫਿਰ ਰੇਹ ਦਾ ਕੰਮ ਚੱਲੀ ਜਾਣਾ ਆਪਣਾ। ਬਾਕੀ ਖੈਰ ਸਵਾ ਤੇ ਪਹਿਲਾਂ ਪਹਿਲਾਂ ਤਾਂ ਰੇਹ ਰੂ ਦਾ ਸਾਰਾ ਆਪਣਾ ਕੰਮ ਨਿਬੜ ਜਾਣਾ।